ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਸੂਬੇ ਦੇ ਮੁੱਖ ਮੰਤਰੀ ਨੂੰ ਮਿਲਣ ਲਈ ਫੋਰਟਿਸ ਹਸਪੀਟਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਅਤੇ ਰਾਜ ਸਭਾ ਦੇ ਮੈਂਬਰ ਸੰਦੀਪ ਪਾਠਕ ਮਿਲਣ ਲਈ ਹਸਪੀਟਲ ਦੇ ਵਿੱਚ ਆਏ। ਹਸਪੀਟਲ ਦੇ ਵਿੱਚ ਆਏ, ਉਸ ਤੋਂ ਬਾਅਦ ਲਗਾਤਾਰ 15 ਤੋਂ 20 ਮਿੰਟ ਗੱਲ ਹੋਈ। ਸੂਤਰ ਦੱਸਦੇ ਨੇ ਕਿ ਸੰਦੀਪ ਪਾਠਕ ਨੇ ਮੁੱਖ ਮੰਤਰੀ ਦੇ ਕੋਲੋਂ ਅਸਤੀਫੇ ਦੀ ਮੰਗ ਕੀਤੀ, ਲੇਕਿਨ ਇੰਨਾ ਜਲਦੀ ਅਸਤੀਫਾ ਦੇ ਦੇਣਗੇ ਭਗਵੰਤ ਮਾਨ? ਕਿਉਂਕਿ ਉਹਨਾਂ ਨੇ ਲਗਭਗ ਪਾਰਟੀ ਨੂੰ ਹੋਂਦ ਵਿੱਚ ਲਿਆਉਣ ਦੇ ਵਿੱਚ 7 ਤੋਂ 8 ਸਾਲ ਮਿਹਨਤ ਕੀਤੀ ਹੈ। 7-8 ਸਾਲ ਦੀ ਮਿਹਨਤ ਨੂੰ ਇਵੇਂ ਅਸਤੀਫੇ ਦੇ ਰੂਪ ਦੇ ਵਿੱਚ ਨਹੀਂ ਦੇਣਗੇ। ਯਾਨੀ ਕਿ ਮੈਂ ਗੱਲ ਕਰ ਰਿਹਾ ਹਾਂ ਮੁੱਖ ਮੰਤਰੀ ਦੇ ਅਹੁਦੇ ਦੀ, ਉਸ ਕੁਰਸੀ ਦੀ ਜਿਸ ਉੱਤੇ ਅੱਖਾਂ ਲੱਗੀਆਂ ਹੋਈਆਂ ਨੇ ਭਗਵੰਤ ਮਾਨ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀਆਂ ਅਤੇ ਕੁਲਤਾਰ ਸਿੰਘ ਸੰਧਵਾਂ ਦੀਆਂ। ਦੱਸਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਨੇ ਇੱਕ ਠੋਕ ਕੇ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ, ਕੀ ਮੇਰੇ ਕੋਲ ਪੰਜਾਬ ਸੰਭਾਲਿਆ ਨਹੀਂ ਜਾ ਰਿਹਾ? ਕੀ ਪੰਜਾਬ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਕੀਤੇ ਨਹੀਂ ਜਾ ਰਹੇ? ਕੀ ਗਰਾਊਂਡ ਲੈਵਲ ਦੀ ਰਿਪੋਰਟ ਜ਼ੀਰੋ ਹੈ? ਇਸ ਤੇ ਬਹਿਸਬਾਜ਼ੀ ਵੀ ਹੋਈ ਸੰਦੀਪ ਪਾਠਕ ਦੇ ਨਾਲ। ਸੰਦੀਪ ਪਾਠਕ ਨੇ ਅਸਤੀਫਾ ਮੰਗਿਆ, ਲੇਕਿਨ ਉਸ ਨੂੰ ਮੂੰਹ ਦੀ ਖਾਣੀ ਪਈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ। ਇੱਕ ਧੜਾ ਹੈ ਕੁਲਤਾਰ ਸਿੰਘ ਸੰਧਵਾਂ, ਅਰਵਿੰਦ ਕੇਜਰੀਵਾਲ ਤੇ ਸੰਦੀਪ ਪਾਠਕ ਦਾ ਅਤੇ ਰਾਘਵ ਚੱਢਾ ਦਾ। ਦੂਸਰਾ ਧੜਾ ਹੈ ਭਗਵੰਤ ਮਾਨ ਅਤੇ ਗੁਰਮੀਤ ਸਿੰਘ ਖੁੱਡੀਆਂ ਅਤੇ ਉਸ ਦੇ ਸਾਥੀਆਂ ਦਾ। ਯਾਨੀ ਕਿ ਪਾਰਟੀ ਦੇ ਵਿੱਚ ਬਟਵਾਰਾ ਹੋ ਗਿਆ ਹੈ, ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ। ਅੱਜ ਜਿਵੇਂ ਹੀ ਸੂਬੇ ਦੇ ਮੁੱਖ ਮੰਤਰੀ ਹਸਪੀਟਲ ਦੇ ਵਿੱਚੋਂ ਛੁੱਟੀ ਲੈ ਕੇ ਬਾਹਰ ਨਿਕਲੇ, ਕਿਉਂਕਿ ਲਗਭਗ 3 ਦਿਨ ਹੋ ਗਏ ਨੇ ਮੋਹਾਲੀ ਦੇ ਖਰੜ ਹਸਪੀਟਲ ਜਿਹੜਾ ਫੋਰਟਿਸ ਹੈ, ਉਹਦੇ ਵਿੱਚ ਐਡਮਿਟ ਸੀ। ਜਿਵੇਂ ਹੀ ਅੱਜ ਡਾਕਟਰਾਂ ਵੱਲੋਂ, ਕਾਰਡੀਓ ਦੇ ਡਾਕਟਰ ਵੱਲੋਂ ਹਰੀ ਝੰਡੀ ਮਿਲੀ, ਨਾਲ ਦੇ ਨਾਲ ਹੀ ਅੱਜ ਮੀਟਿੰਗ ਬੁਲਾ ਲਈ ਗਈ। ਸੂਤਰ ਦੱਸਦੇ ਨੇ ਕਿ ਮੀਟਿੰਗ ਬੁਲਾਉਣ ਦਾ ਇੱਕ ਬਹਾਨਾ ਹੈ। ਆਏ ਕਿਹੜੇ? ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੇ ਧੜੇ ਵਾਲੇ ਨੇ, ਯਾਨੀ ਕਿ ਕੁਲਤਾਰ ਸਿੰਘ ਸੰਧਵਾਂ ਦੇ ਧੜੇ ਵਾਲੇ ਉੱਥੇ ਮੰਤਰੀ ਜਾਂ ਵਿਧਾਇਕ ਨਹੀਂ ਪਹੁੰਚੇ। ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਗਿਆ ਹੈ, ਵੱਡਾ ਖਿਲਾਰਾ ਪੈ ਗਿਆ ਹੈ। ਹੁਣ ਪਾਰਟੀ ਦੋ ਧੜਿਆਂ 'ਚ ਵੰਡੀ ਗਈ ਹੈ। ਜਿੱਦ ਉੱਤੇ ਅੜੇ ਨੇ ਸੂਬੇ ਦੇ ਮੁੱਖ ਮੰਤਰੀ, ਉਹ ਆਪਣਾ ਅਸਤੀਫਾ ਨਹੀਂ ਦੇਣਗੇ, ਕਿਉਂਕਿ ਜੇਕਰ ਕੱਲ੍ਹ ਦੀ ਗੱਲ ਕਰੀਏ, ਕੁਲਤਾਰ ਸਿੰਘ ਸੰਧਵਾਂ ਦੀ ਕੀ ਸਿਕਿਉਰਿਟੀ ਅੱਗੇ ਘੱਟ ਹੈ? ਦੁਬਾਰਾ ਸਿਕਿਉਰਿਟੀ ਮੁੱਖ ਮੰਤਰੀ ਵਾਲੀ ਡਾਈਵਰਟ ਕਰਕੇ ਉਹਨਾਂ ਦੇ ਘਰ ਦੇ ਉੱਤੇ ਕਿਉਂ ਲਗਾ ਦਿੱਤੀ ਗਈ? ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਵਾਲੀ ਵੱਡੀ ਗੱਡੀ ਦੇ ਵਿੱਚ ਬਿਠਾਇਆ ਗਿਆ ਕੁਲਤਾਰ ਸੰਧਵਾਂ ਨੂੰ, ਲੇਕਿਨ ਅਚਨਚੇਤ ਪਤਾ ਨਹੀਂ ਕੀ ਹੋਇਆ ਕਿ ਅਰਵਿੰਦ ਕੇਜਰੀਵਾਲ ਪੰਜਾਬ ਅਤੇ ਪੰਜਾਬੀਆਂ ਦੀ ਨਬਜ਼ ਚੈੱਕ ਕਰ ਰਹੇ ਸੀ ਕਿ ਕਿੰਨਾ ਕੁ ਹੰਗਾਮਾ ਹੁੰਦਾ ਹੈ, ਕਿੰਨਾ ਕੁ ਖਿਲਾਰਾ ਹੁੰਦਾ ਹੈ। ਫਿਰ ਅੰਦਰ ਖਾਤੇ ਅੱਜ ਸੰਦੀਪ ਪਾਠਕ ਨੂੰ ਭੇਜਿਆ ਗਿਆ ਕਿ ਤੁਸੀਂ ਨਬਜ਼ ਕਰੋ ਆਪਣੇ ਤੌਰ ਤੇ ਭਗਵੰਤ ਮਾਨ ਦੀ, ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਜਾਂ ਨਹੀਂ ਦਿੰਦੇ। ਭਾਵੇਂ ਅੱਜ ਗੁਰਮੀਤ ਸਿੰਘ ਖੁੱਡੀਆਂ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ, ਇਹਨਾਂ ਸਾਰੇ ਭਰਮਾਂ ਨੂੰ ਨਕਾਰਿਆ ਹੈ ਕਿ ਇਹ ਸਾਰੀਆਂ ਅਫਵਾਹਾਂ ਨੇ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਇਹ ਵਿਹਲੇ ਨੇ, ਇਹਨਾਂ ਨੂੰ ਅਫਵਾਹਾਂ ਫੈਲਾਉਣ ਤੋਂ ਹੋਰ ਕੰਮ ਨਹੀਂ। ਲੇਕਿਨ ਜਿਹੜੇ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਪਾਰਟੀ ਦੋ ਧੜਿਆਂ 'ਚ ਵੰਡੀ ਗਈ ਹੈ, ਇਸ ਲਈ ਅੱਜ ਸੂਬੇ ਦੇ ਮੁੱਖ ਮੰਤਰੀ ਨੇ ਕਿਸਾਨਾਂ ਦਾ ਬਹਾਨਾ ਮਾਰ ਕੇ ਇੱਕ ਵੱਡੀ ਮੀਟਿੰਗ ਆਪਣੇ ਦਫ਼ਤਰ 'ਚ ਬੁਲਾ ਲਈ ਹੈ। ਜਿਹੜੇ ਬਾਗੀ ਧੜੇ ਵਾਲੇ ਨੇ, ਉਹ ਅਲੱਗ ਹੋ ਗਏ ਨੇ, ਜਿਹੜੇ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਨੇ, ਅਤੇ ਜਿਹੜੇ ਭਗਵੰਤ ਮਾਨ, CM ਸਾਹਿਬ ਮਾਨ ਦੇ ਨਾਲ ਮੁੱਖ ਮੰਤਰੀ ਜਾਂ ਵਿਧਾਇਕ ਨੇ, ਉਹਨਾਂ ਵੱਲੋਂ ਵੀ ਬਗਾਵਤ ਸ਼ੁਰੂ ਕਰ ਦਿੱਤੀ ਹੈ ਕੁਲਤਾਰ ਸਿੰਘ ਸੰਧਵਾਂ ਦੀ। ਉਹ ਕਹਿੰਦੇ ਨੇ ਜੀ ਕਿ ਮੁੱਖ ਮੰਤਰੀ ਰਹਿਣਗੇ ਕਿ ਭਗਵੰਤ ਮਾਨ। ਇੱਧਰ ਅਰਵਿੰਦ ਕੇਜਰੀਵਾਲ ਦਾ ਹੱਥ ਕੁਲਤਾਰ ਸੰਧਵਾਂ ਸਿੰਘ ਤੇ ਹੈ, ਕੁਲਤਾਰ ਸਿੰਘ ਸੰਧਵਾਂ ਤੇ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਬਣਾਉਣਾ ਚਾਹੁੰਦੇ ਨੇ, ਲੇਕਿਨ ਸੂਬੇ ਦੇ ਮੁੱਖ ਮੰਤਰੀ ਆਪਣੀ ਜਿੱਦ ਉੱਤੇ ਅੜ ਗਏ ਨੇ। ਉਹਨਾਂ ਨੇ ਕਿਹਾ, ਮੈਂ ਕਿਸੇ ਵੀ ਹਾਲਤ ਤੇ ਅਸਤੀਫਾ ਨਹੀਂ ਦਿਆਂਗਾ। ਧੰਨਵਾਦ।